ਟਿਊਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿਵੇਂ ਕਿ ਜਾਣਦੇ ਆ ਵੀ ਲੁਧਿਆਣੇ ਜਿਹੜਾ ਪੁਲ ਬਣਿਆ ਆਇਆ ਵਾ ਉਸ ਦੇ ਉਦਘਾਟਨ ਵਾਸਤੇ ਰੀਵਨ ਕਟਣ ਵਾਸਤੇ ਰੌਲਾ ਪਿਆ ਆਇਆ ਵਾ ਪੁਲ ਤੇ ਪੁਲਿਸ ਲੱਗੀ ਕਰਾਂ ਉਹਦੀ ਰਾਖੀ ਨੂੰ ਕੋਈ ਉਦਘਾਟਨ ਨਾ ਕਰ ਦੇ ਪਰ ਦੋਸਤੋ ਅੱਜ ਟਿਊਟੂ ਬਣੇ ਤੁਹਾਡੇ ਨਾਲ ਵਾਅਦਾ ਕਰਦਾ ਵਾ ਵੀ ਇਹ ਲੁਧਿਆਣਾ ਪੁਲ ਦਾ ਉਦਘਾਟਨ ਮੈਂ ਕਰੂੰਗਾ ਕਰ ਟਿਊਟੂ ਬਣਿਆ ਐਂਡ ਪਾਰਟੀ ਕਰੂਗੀ ਕਰ ਕਿਉਂਕਿ ਜਿਹੜਾ ਆ ਪੁਲ ਹੈਗਾ ਵਾ ਆਹ ਜਨਤਾ ਦੇ ਪੈਸੇ ਨਾਲ ਬਣਾਇਆ ਜਾਂਦਾ ਵਾ ਬਾਅਦ ਚ ਟੋਲ ਟੈਕਸ ਵੀ ਭਰਨੇ ਪੈਂਦੇ ਨੇ ਤੇ ਟੈਕਸ ਵੀ ਅਸੀਂ ਕਾਫੀ ਦਿੰਨੇ ਆ ਆ ਗੱਡੀਆਂ ਵਾਲੇ ਪੈਟਰੋਲ ਪੰਪ ਤੇ ਟੈਕਸ ਦਿੰਦੇ ਆ ਡੀਜ਼ਲ ਤੇ ਟੈਕਸ ਦਿੰਦੇ ਆ ਤੇ ਆ ਲੀਡਰ ਜਿਹੜੇ ਹੈਗੇ ਆ ਆ ਸਿਆਸਤ ਕਰਦੇ ਆ ਕਰ ਕਿਉਂਕਿ ਰੌਲਾ ਤਾਂ ਮੈਂ ਬੰਦਾ ਰਿਹਾ ਵਾਂ ਬਈ ਭਾਈ ਟ੍ਰੈਫਿਕ ਆ ਟ੍ਰੈਫਿਕ ਆ ਪੁਲ ਬਣਾਓ ਸੈਂਟਰ ਨੇ ਮੇਰੀ ਆਵਾਜ਼ ਸੁਣ ਲਈ ਤੇ ਪੁਲ ਤਾਂ ਸੈਂਟਰ ਵਾਲੇ ਬਣਾ ਰਹੇ ਆ ਤੇ ਆ ਰੌਲਾ ਆ ਪਾ ਰਹੇ ਆ ਵੀ ਅਸੀਂ ਬਣਾਇਆ ਅਸੀਂ ਬਣਾਇਆ ਤੇ ਇਸ ਦਾ ਉਗਾਟਨ T2 ਬਾਣੀਆ ਯਾਨੀ ਕਰੇਗਾ ਕਰ ਇਹਦਾ ਉਗਾਟਨ ਤੇ ਬਾਕੀ ਜੇ ਕੋਈ ਮੇਰੇ ਬਿਆਨ ਤੋਂ ਬਾਅਦ ਮੇਤੋਂ ਡਰ-ਡਰ ਡਰਦਾ ਛੇਤੀ ਛੇਤੀ ਇਹਦਾ ਉਗਾਟਨ ਕਰ ਜਾਂਦਾ ਵਾ ਤਾਂ ਉਸ ਉਗਾਟਨ ਨੂੰ ਯਾਨੀ ਨਕਲੀ ਮੰਨਿਆ ਜਾਏਗਾ ਉਸ ਨੂੰ ਅਸਲੀ ਰੰਗਤ ਨਾ ਦਿੱਤੀ ਜਾਵੇ ਕਿਉਂਕਿ ਅਸਲੀ ਵਿੱਚ ਇਸ ਦਾ ਉਗਾਟਨ T2 ਬਾਣੀਆ ਕਰੇਗਾ ਐਨ ਪੂਰੇ ਸਾਨੂੰ ਸਖਤ ਨਾ ਕਰੇਗਾ ਐਨ ਬੈਂਡ ਬਾਜੀਆਂ ਨਾਲ ਪੂਰੇ ਰੌਬ ਰੋਬ ਨਾਲ ਇੱਥੇ ਨਵੇਂ ਸਾਲ ਤੋਂ ਬਾਅਦ ਕਰੇਗਾ ਕਿਉਂਕਿ ਜਿਹੜੇ ਸਾਡੇ ਲੀਡਰ ਹੈਗੇ ਆ ਉਹ ਹਮੇਸ਼ਾ ਸਿਆਸਤੀ ਕਰਦੇ ਆਏ ਆ ਸਿਆਸੀ ਲੀਡਰ ਆ ਸਿਆਸਤੀ ਕਰਦੇ ਆਏ ਆ ਪੁਲਸੋ ਪੁਲ ਦੇ ਨਾ ਰੱਖੇ ਵਾਸਤੇ ਤਾਂ ਬਿਠਾਤੀ ਆ ਉਹਦੀ ਪੁਲ ਦੀ ਵੱਡੇ ਦੀ ਰਾਖੀ ਕਰਨ ਵਾਸਤੇ ਤਾਂ ਬਿਠਾਤੀ ਆ ਪਰ ਆਮ ਲੋਕਾਂ ਦੀ ਰਾਖੀ ਵਾਸਤੇ ਪੁਲਸ ਕਰਦੇ ਨਹੀਂ ਬੰਦੀ ਕਰ ਚਾਹੇ ਕੋ ਚਿੱਟਾ ਦਾ ਮਸਲਾ ਹੋਵੇ ਕੋਈ ਹੋਰ ਹੋਵੇ ਅੱਜ ਆ ਲੀਡਰ ਮੈਂ ਮੈਂ ਕਰਦੇ ਪਏ ਆ ਮੈਂ ਬਣਾਇਆ ਅਸੀਂ ਕੀਤਾ ਅਸੀਂ ਕੀਤਾ ਅਸੀਂ ਕੀਤਾ ਪਰ ਮੈਂ ਲੀਡਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਤੁਸੀਂ ਉਹ ਵੀ ਜ਼ਿੰਮੇਵਾਰੀ ਲਓ ਵੀ ਬੁੱਢਾ ਨਾਲਾ ਕਿਹਨੇ ਖਰਾਬ ਕਰਤਾ ਜਿਹੜਾ ਬੁੱਢਾ ਨਾਲਾ ਵਾ ਉਹਦੇ ਵਿੱਚ ਗੰਦ ਪਿਆ ਵਾ ਉਹ ਗੰਦ ਦੀ ਜ਼ਿੰਮੇਵਾਰੀ ਵੀ ਤੁਸੀਂ ਚੱਕੋ ਵੀ ਅਸੀਂ ਕੀਤਾ ਵਗਰਾ ਅਸੀਂ ਕੀਤਾ ਵਗਰਾ ਆ ਜਿਹੜਾ ਪੁਲ ਹੈਗਾ ਵਾ ਆ ਲੁਧਿਆਣਾ ਵਾਸੀਆਂ ਨੇ ਬਣਵਾਇਆ ਵਾ ਲੁਧਿਆਣਾ ਬਾਦਸ਼ਾਹ ਦੇ ਟੈਕਸ ਨਾ ਆਪਣਾ ਬਣਿਆ ਵਾ ਇਸ ਪੁੱਲ ਤੇ ਨੰਗਲ ਵਾਸਤੇ ਸਾਰੇ ਯਾਨੀ ਟੈਕਸੀ ਵੀ ਦੇਣਗੇ ਟੋਲ ਟੈਕਸ ਵੀ ਭਰਨਗੇ ਕਿਰਾ ਤੇ ਯਾਨੀ ਸਾਰੇ ਯਾਨੀ ਪਟਰੋਲ ਤੇ ਡੀਜ਼ਲ ਤੇ ਗੱਡੀਆਂ ਮਹਿੰਗੀਆਂ ਮਹਿੰਗੀਆਂ ਲੈ ਕੇ ਟੈਕਸ ਭਰਦੇ ਆ ਸਾਡੇ ਆਮ ਲੋਕੀ ਕਿਰਾ ਤੇ ਸਾਡੇ ਆ ਲੀਡਰ ਜਿਹੜੇ ਹੈਗੇ ਸਿਆਸਤ ਕਰਦੇ ਆਕਰ ਤੇ ਮੈਂ ਤਾਂ ਫੇਰ ਬੇਨਤੀ ਕਰਦਾ ਵਾ ਵੀ ਇਹਨਾਂ ਦਾ ਜੇ ਮੈਨੂੰ ਡਰਦੇ ਮਾਰੇ ਆਹ ਜੇ ਉਸ ਘਾਟਨ ਕਰ ਦਿੰਦੇ ਆ ਤੇ ਆਹ ਨਕਲੀ ਮੰਨਿਆ ਜਾਵੇ ਕਿਉਂਕਿ ਹੁਣ ਸ਼ਹੀਦ ਜਿੱਦੇ ਹੜੇ ਚੱਲ ਰਿਹਾ ਇਹਨਾਂ ਦਿਨਾਂ ਦੇ ਵਿੱਚ ਮੈਂ ਸਿਆਸਤ ਨਹੀਂ ਕਰਨਾ ਚਾਹੁੰਦਾ ਇਹਨਾਂ ਦਿਨਾਂ ਦੇ ਵਿੱਚ ਕੋਈ ਇਦਾਂ ਦੀ ਗੱਲਬਾਤ ਨਹੀਂ ਹੋਣੀ ਚਾਹੀਦੀ ਕਿਦਾ ਤੇ ਇਸ ਕਰਕੇ ਮੈਂ ਨਵੇਂ ਸਾਲ ਤੋਂ ਬਾਅਦ ਇਹਦਾ ਉਦਘਾਟਨ ਕਰਨ ਵਾਸਤੇ ਆ ਰਿਹਾ ਵਾਂ ਤੇ ਬਾਕੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਇਸਦਾ ਅਸਲੀ ਹੱਕਦਾਰ ਉਦਘਾਟਨ ਦਾ ਵੈਸੇ ਤਾਂ ਟੀਟੂ ਬਾਣੀ ਆ ਹੀ ਆ ਐਂਡ ਪਾਰਟੀ ਆ ਜਿਹੜੇ 12 14 ਸਾਲ ਹੋ ਗਏ ਇਹਨਾਂ ਨਾਲ ਲੜਦੀ ਪਈ ਆ ਤੇ ਇਹਨਾਂ ਨਾਲ ਅਲੱਗਦੀ ਪਈ ਆ 12 ਨਹੀਂ ਕਹਿੰਦਾ ਤੇ ਮੈਂ ਜਲਦ ਆ ਰਿਹਾ ਵਾਂ ਲੁਗੜੇ ਪੁੱਲ ਦਾ ਉਦਗਾਟ ਕਰਨ ਵਾਸਤੇ ਟੀਟੂ ਬਾਣਿਆ ਥੈਂਕ ਯੂ ਮਿਹਰਬਾਨੀ ਸ਼ੁਕਰੀਆ